ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਜੀ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਕਰਨ ਤੁਸੀਂ ਸਾਰੇ ਹਮੇਸ਼ਾ ਠੀਕ ਰਹੋ, ਤੰਦਰੁਸਤ ਰਹੋ। ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਬੱਚੇ ਆ ਗਏ ਸੀ ਸਕੂਲੋਂ। ਬੱਚਿਆਂ ਦੇ ਖਾਣਾ ਪਾਣੀ ਉਹਨਾਂ ਨੂੰ ਖਵਾਉਣ ਤੋਂ ਬਾਅਦ ਹੀ ਮੈਂ ਧੋਤੀਆਂ ਸੀ ਉਹਨਾਂ ਦੀ ਯੂਨੀਫਾਰਮ ਅਤੇ ਬੱਚੇ ਆਪਣਾ ਬੈਠ ਕੇ ਲੱਗੇ ਹੋਏ ਸੀ ਸਟੱਡੀ ਕਰਨ। ਬਾਕੀ ਜੀ ਠੰਡ ਬਹੁਤ ਜ਼ਿਆਦਾ ਹੋਈ ਪਈ, ਧੁੱਪ ਤਾਂ ਬਿਲਕੁਲ ਵੀ ਨਹੀਂ ਹੋਣੀ ਨਹੀਂ ਨਿਕਲਦੀ, ਥੋੜ੍ਹੀ ਮੋਟੀ ਹੁੰਦੀ ਆ, ਮੱਧਮ ਜਿਹੀ ਹੁੰਦੀ ਆ, ਪਰ ਆਪਣੇ ਇੱਧਰਲੀ ਸਾਈਡ ਬਿਲਕੁਲ ਧੁੱਪ ਆ ਜਿਹੜੀ ਬਿਲਕੁਲ ਵੀ ਨਹੀਂ ਆਉਂਦੀ ਹੈਗੀ। ਸਾਰਾ ਦਿਨ ਹੀ ਯਾਨੀ ਜਿਹੜੇ ਹੈਗੇ ਆ ਕੋਟੀਆਂ ਸ਼ਾਲ ਇੱਦਾਂ ਲੱਗਦਾ ਵੀ ਸਾਰਾ ਦਿਨ ਹੀ ਪਾਈ ਰੱਖੀਏ। ਅਤੇ ਹਾਂਜੀ, ਬਸ ਪੋਹ ਦਾ ਮਹੀਨਾ ਹੁਣ ਚੜ੍ਹ ਗਿਆ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਨਾ, ਸ਼ਹੀਦੀ ਜਿਹੜੇ ਦਿਨ ਨੇ ਆਪਣੇ ਸ਼ੁਰੂ ਹੋ ਗਏ। ਜਾਣੀ ਆਪਣੇ ਲਈ ਜਿਹੜਾ ਹੈਗਾ ਇਹ ਸੋਗ ਦੇ ਦਿਨ ਨੇ, ਜ਼ਿਆਦਾਤਰ ਕੋਈ ਵੀ ਖੁਸ਼ੀ ਦਾ ਕੰਮ ਆ ਜਿਹੜਾ ਇਸ ਮਹੀਨੇ ਨਹੀਂ ਕਰਦੇ ਹੈ ਨਾ ਕੋਈ ਵੀ। ਅਸੀਂ ਯਾਨੀ ਕਿ ਮਿੱਠਾ ਵਗੈਰਾ ਵੀ ਨਹੀਂ ਇਸ ਮਹੀਨੇ ਜਿਹੜਾ ਹੈਗਾ ਬਣਾਉਂਦੇ ਹੈਗੇ। ਅਤੇ ਚਲੋ ਹੋਰ ਤਾਂ। ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ, 5 ਵੱਜ ਗਏ। ਮੈਂ ਬੱਚਿਆਂ ਦੀ ਧੋ ਕੇ ਆਈ ਹਾਂ ਯੂਨੀਫਾਰਮ ਅਤੇ ਬੇਟੀ ਬੈਠ ਕੇ ਸਟੱਡੀ ਕਰਨ ਲੱਗੀ ਹੋਈ ਆ, ਕਦੇ ਪੈ ਜਾਂਦੀ ਆ। ਇਹੋ ਜਿਹੀ ਸਟੱਡੀ ਹੁੰਦੀ ਇਹਦੀ, ਪੜ੍ਹ ਲਓ, ਪੜ੍ਹ ਲਓ ਬਈ। ਰਾਤ ਨੂੰ ਕਹਿਣਗੇ ਨੀਂਦ ਆਉਂਦੀ ਆ, ਹੁਣ ਕਹਿਣਗੇ ਸਾਡਾ ਮਨ ਨਹੀਂ ਕਰਦਾ। ਪਤਾ ਨਹੀਂ ਪੜ੍ਹਾਈ ਨੂੰ ਕਿਹੜੇ ਵੇਲੇ ਜੀ ਕਰਦਾ ਇਹਨਾਂ ਦਾ। ਅਤੇ ਬਾਕੀ ਜੀ ਪੇਪਰ ਸਿਰ 'ਤੇ ਆਏ ਪਏ ਨੇ, 10th ਦੀ ਕਲਾਸ ਆ ਨਾ। ਇੱਕ ਮੈਡਮ ਜੀ ਉਹ ਬੈਠੇ ਨੇ, ਦੇਖੋ। ਤੁਹਾਡਾ ਕੀ ਚੱਲ ਰਿਹਾ? ਪੜ੍ਹਾਈ ਚੱਲ ਰਹੀ ਹੈਗੀ, ਦੇਖ ਲਓ। ਅਤੇ ਪਾਪਾ ਜੀ ਆਪਦਾ ਉੱਧਰ ਨੇ। ਮੈਂ ਲਓ ਜੀ, ਮੈਂ ਆ ਗਈ ਹੁਣ ਕਿਚਨ ਦੇ ਵਿੱਚ। ਪਹਿਲਾਂ ਤਾਂ ਆਪਾਂ ਬਰਤਨ ਵਗੈਰਾ ਸਾਫ਼ ਸਾਫ਼ ਕਰਦੇ ਹਾਂ। ਦੇਖੋ ਇੰਨਾ ਖਲਾਰਾ ਚੱਕਿਆ ਪਿਆ। ਅੱਜ ਮੈਂ ਪਹਿਲਾਂ ਚਲੇ ਗਈ ਮਾਨਸਾ, ਫੋਰਮ ਜੇ ਆਏ ਸੀਗੇ, ਯਾਨੀ ਕਿ ਆਪਣੀ ਸ਼ੋਪ ਦੇ ਰਿਲੇਟਡ ਹੈ ਨਾ, ਸਲੂਨ ਜਾਂ ਫਿਰ ਪਾਰਲਰ ਕਹਿ ਲਓ ਹੈ ਨਾ, ਉਹਦੇ ਰਿਲੇਟਡ ਕੋਈ ਸਰਕਾਰੀ ਫੋਰਮ ਆਏ ਨੇ, ਉਹ ਭਰਨ ਚਲੇ ਗਏ। ਮੈਂ ਕਿਹਾ ਚਲੋ ਭਰ ਦਿੰਦੇ ਹਾਂ ਨਾ, ਫੋਰਮ ਭਰਨ 'ਚ ਤਾਂ ਨਹੀਂ ਕੋਈ ਹਰਜ ਹੈਗਾ। ਅਤੇ ਬਾਕੀ ਕਿਸਮਤ ਹੈ ਨਾ ਜੀ, ਆਪਣਾ ਸਾਥ ਦੇਣਾ ਨਾ ਦੇਣਾ ਤਾਂ ਚਲੋ ਵਾਹਿਗੁਰੂ ਦੀ ਮਰਜ਼ੀ। ਅਤੇ ਆਪਾਂ ਇੱਕ ਵਾਰੀ ਫੋਰਮ ਭਰਿਆ ਏ। ਅਤੇ ਇੱਧਰ ਦੇਖੋ ਕੱਪੜੇ ਅੱਜ ਬਿਲਕੁਲ ਵੀ ਨਹੀਂ, ਜਿਹੜੀ ਧੁੱਪ ਆ ਨਾ ਅੱਜ ਬਿਲਕੁਲ ਵੀ ਨਹੀਂ ਨਿਕਲੀ ਹੈਗੀ, ਇੰਨੇ ਕੱਪੜੇ ਹੋਏ ਪਏ ਨੇ ਦੇਖੋ। ਨਾ ਤਾਂ ਇਹ ਸੁੱਕਿਆਂ 'ਚ ਨੇ, ਨਾ ਇਹ ਗਿੱਲਿਆਂ 'ਚ ਨੇ, ਪਰ ਦੇਖਦੇ ਆ ਵਿੱਚੋਂ ਵਿੱਚੋਂ ਕੱਢ ਕੇ ਆਪਾਂ ਇਹਨਾਂ ਦੀ ਤੈਅ ਕਰਾਂਗੇ। ਤੇ ਚਲੋ ਜੀ, ਮੈਂ ਹੁਣ ਆਪਣੇ ਭਾਂਡੇ ਵਗੈਰਾ ਸਾਫ਼ ਕਰ ਲਵਾਂ, ਫਿਰ ਆਪਾਂ ਦਾਲ ਸਬਜ਼ੀ ਧਰ ਦਿਆਂਗੇ। ਕਾਹਦੀ ਬਣਾਈਏ ਹਲੇ ਕੋਈ ਪਤਾ ਨਹੀਂ। ਲਓ ਜੀ, ਭਾਂਡੇ ਵਗੈਰਾ ਸਾਫ਼ ਕਰਕੇ ਆਪਾਂ ਤੇ ਹੁਣ ਆਪਾਂ ਲੱਗੇ ਆ ਸਬਜ਼ੀ ਚੀਰਨ। ਸ਼ਾਮ ਦਾ ਹੋ ਗਿਆ ਟਾਈਮ, ਤਕਰੀਬਨ 5:45 ਹੋਣੇ ਵਾਲੇ ਆ। ਚਲੋ ਆਪਾਂ ਸਬਜ਼ੀ ਆਪਣੀ ਕੱਟ ਲਈ। ਆਪਾਂ ਬਣਾਵਾਂਗੇ ਅੱਜ ਆਲੂ ਗਾਜਰਾਂ। ਚਲੋ ਜੀ, ਆਪਾਂ ਗਾਜਰਾਂ ਕੱਟ ਲਈਏ ਨੇ। ਹਾਂਜੀ, ਇੱਥੇ ਆ ਗਈ ਸੀ ਜੀ ਕਿਚਨ ਦੇ ਵਿੱਚ, ਬਸ ਮੈਂ ਲੱਗੀ ਸੀ ਸਬਜ਼ੀ ਵਗੈਰਾ ਰੱਖਣ। ਅਤੇ ਬਾਕੀ ਦਿਨ ਹੀ ਕੁਛ ਇੱਦਾਂ ਦੇ ਹੋਏ ਨੇ, ਨਾ ਹੀ ਤਾਂ ਕੁਛ ਖਾਣ ਨੂੰ ਦਿਲ ਕਰਦਾ ਹੈ ਨਾ, ਸਬਜ਼ੀ ਵਗੈਰਾ ਬਿਲਕੁਲ ਵੀ ਨਹੀਂ ਚੰਗੀ ਲੱਗਦੀ ਹੈਗੀ। ਕੁਛ ਖੰਘ ਜ਼ੁਕਾਮ ਦੇ ਨਾਲ ਆਪਦਾ ਜਿਹੜਾ ਚਿੱਤ ਆ ਉਹ ਵੀ ਨਹੀਂ ਠੀਕ ਹੈਗਾ। ਅਤੇ ਬਾਕੀ ਜੀ ਬੱਚੇ ਤੁਹਾਨੂੰ ਦਿਖਾਇਆ, ਸਟੱਡੀ ਲੱਗੇ ਹੋਏ ਸੀ ਕਰਨ, ਇਹਨਾਂ ਨੂੰ ਨੋਰਮਲ ਜਿਹਾ ਖਾਂਸੀ ਜ਼ੁਕਾਮ ਜਿਹਾ ਹੋਇਆ ਹੀ ਪਿਆ ਗਾ।
ਜਿੰਨਾ ਮਰਜ਼ੀ ਆਪਾਂ ਬੱਚਿਆਂ ਨੂੰ ਬਚਾ ਕੇ ਰੱਖ ਲਈਏ, ਪਰ ਹੈ ਨਾ ਜਿਹੜੀ ਆਉਂਦੀ ਜਾਂਦੀ ਜੀ ਠੰਡ ਆ, ਉਹ ਮਾਰ ਕਰ ਹੀ ਜਾਂਦੀ ਆ। ਕੁਛ ਸੁੱਕੀ ਜਿਹੀ ਠੰਡ ਆ ਜਿਹੜੀ ਇਹ ਹੋ ਰਹੀ ਹੈ ਨਾ। ਧੁੰਦਾਂ ਵਗੈਰਾ ਬਿਲਕੁਲ ਵੀ ਇਸ ਵਾਰੀ ਪਈਆਂ ਨਹੀਂ ਹੈ ਨਾ। ਇਹਨਾਂ ਦਿਨਾਂ 'ਚ, ਸ਼ਹੀਦੀ ਦਿਨਾਂ 'ਚ ਬਹੁਤ ਜ਼ਿਆਦਾ ਧੁੰਦਾਂ ਹੁੰਦੀਆਂ ਨੇ। ਇਸ ਮਹੀਨੇ ਬਹੁਤ ਜ਼ਿਆਦਾ ਜਾਣੀ ਕਿ ਧੁੰਦ ਪੈਂਦੀ ਹੈਗੀ ਅਤੇ ਪਰ ਇਸ ਵਾਰੀ ਨਹੀਂ ਇੰਨਾ ਹੈਗਾ। ਅਤੇ ਹਾਂਜੀ, ਇੱਥੇ ਮੈਂ ਲੱਗੀ ਸੀ ਗਾਜਰਾਂ ਦੀ ਸਬਜ਼ੀ ਬਣਾਉਣ। ਨਾਲ ਹੀ ਜੀ ਮੈਂ ਸਰ੍ਹੋਂ ਦੇ ਤੇਲ ਦਾ ਤੜਕਾ ਲੱਗੀ ਸੀ ਲਗਾਉਣ ਅਤੇ ਉਹਦੇ ਵਿੱਚ ਮੈਂ ਪਾਈ ਸੀਗੀ ਜਮੈਣ। ਜਮੈਣ ਦਾ ਲਗਾਉਂਦੇ ਹੁੰਦੇ ਆਪਾਂ ਤੜਕਾ ਤਾਂ ਕਿ ਪੇਟ ਵਗੈਰਾ ਬੱਚਿਆਂ ਦਾ ਸਹੀ ਰਹੇ, ਹੈ ਨਾ। ਹਾਂਜੀ, ਸਬਜ਼ੀ ਵਗੈਰਾ ਰੱਖਣ ਤੋਂ ਬਾਅਦ ਨਾਲ ਹੀ ਬਸ ਇੱਥੇ ਮੈਂ ਆਟਾ ਵਗੈਰਾ ਵੀ ਗੁੰਨ ਕੇ ਰੱਖ ਦੂੰਗੀ। ਚਲੋ ਵੀ ਚਲੋ ਇੱਕ ਵਾਰੀ ਹੈ ਨਾ ਆਪਾਂ ਕਿਚਨ ਦੇ ਵਿੱਚ ਆਉਂਦੇ ਹਾਂ, ਤਕਰੀਬਨ ਦੇਖੋ ਉਨੇ ਘੰਟੇ ਦੇ ਵਿੱਚ ਜਿਹੜੇ ਸਾਰੇ ਕੰਮ ਨੇ ਖਤਮ ਹੋ ਜਾਂਦੇ ਨੇ। ਬਾਕੀ ਇਹਨਾਂ ਦੇ ਪਾਪਾ ਨੂੰ ਆਉਂਦਿਆਂ ਨੂੰ ਸ਼ਾਮ ਯਾਨੀ ਕਿ ਹਨੇਰਾ ਹੀ ਹੋ ਜਾਂਦਾ, ਤਕਰੀਬਨ 8:30, 9 ਵਾਂਗੂ ਵੱਜ ਜਾਂਦੇ ਆ ਉਹਨਾਂ ਨੂੰ ਘਰ ਆਉਂਦੇ ਨੂੰ। ਅਤੇ ਕੁਛ ਹੁਣ ਤਾਂ ਹੈ ਨਾ ਯਾਨੀ ਕਿ ਠੰਡ 'ਚ ਬਾਹਰ ਨਿਕਲਣ ਤੋਂ ਵੀ ਬਹੁਤ ਜ਼ਿਆਦਾ ਉਹ ਲੱਗਦਾ, ਕੁਛ ਹੈ ਨਾ ਚੋਰੀ ਚਕਾਰੀ ਜੀ ਬਹੁਤ ਜ਼ਿਆਦਾ ਹੋ ਰਹੀ ਹੈਗੀ ਹੈ ਨਾ। ਅਤੇ ਇਹਨਾਂ ਚੀਜ਼ਾਂ ਤੋਂ ਵੀ ਮੈਂ ਬਹੁਤ ਉਹਨਾਂ ਨੂੰ ਕਹਿੰਦੀ ਵੀ ਤੁਸੀਂ ਆਪਣਾ ਟਾਈਮ ਨਾਲ ਆ ਜਾਇਆ ਕਰੋ, ਹੈ ਨਾ। ਪਰ ਕੰਮ ਧੰਦੇ ਹੈ ਨਾ ਇੱਦਾਂ ਦਾ ਹੁੰਦਾ ਹੈ ਨਾ ਵੀ ਮਾੜੇ ਮਾੜੇ ਨਾਲ ਆ ਜਿਹੜਾ ਟਾਈਮ ਲੱਗ ਜਾਂਦਾ ਹੈ ਨਾ। ਕੰਮ ਵੀ ਜ਼ਰੂਰੀ ਆ ਹੈ ਨਾ, ਦੇਖੋ ਪੇਟ ਲਈ ਸਾਰਾ ਕੁਝ ਬੱਚਿਆਂ ਲਈ ਹੈ ਨਾ ਕਰਨਾ ਪੈਂਦਾ ਅਤੇ ਮੁਸ਼ਕਿਲਾਂ ਝੱਲਦੇ ਹੋਏ ਵੀ ਹੈ ਨਾ। ਅਤੇ ਬਾਕੀ ਜੀ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਨਾ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸ ਕੇ ਚੁੱਕੀ ਹਾਂ ਨਾ, ਪੋਹ ਦਾ ਮਹੀਨਾ ਚੜ੍ਹਿਆ ਨਾ, ਸ਼ਹੀਦੀ ਦਿਨ ਜਿਹੜੇ ਚੱਲ ਰਹੇ ਨੇ ਹੈ ਨਾ। ਅਤੇ ਇਹਨਾਂ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਜਿੰਨਾ ਹੋ ਸਕੇ ਪਰਮਾਤਮਾ ਨੂੰ ਯਾਦ ਕਰਨਾ ਚਾਹੀਦਾ ਨਾ, ਨਾਮ ਜਾਣੀ ਕਿ ਜਪਣਾ ਚਾਹੀਦਾ ਹੈ ਨਾ, ਵਾਹਿਗੁਰੂ ਜੀ ਦਾ ਜਾਪ। ਹੁਣ ਮੇਰੀ ਆਦਤ ਆ ਨਾ, ਅੱਗੇ ਤਾਂ ਮੈਂ ਨਹੀਂ ਇੰਨਾ ਉਹ ਕਰਦੀ ਸੀ, ਪਰ ਹੁਣ ਮੈਂ ਜਦੋਂ ਕੰਮ ਵਗੈਰਾ ਵੀ ਕਰਦੀ ਹਾਂ ਨਾ ਜ਼ਿਆਦਾਤਰ ਹੈ ਨਾ, ਵੀ ਉਦੋਂ ਵੀ ਮੂੰਹ ਦੇ ਵਿੱਚ ਹੈ ਨਾ ਵਾਹਿਗੁਰੂ ਜੀ ਦਾ ਸਿਮਰਨ ਕਰਨਾ ਹੈ ਨਾ। ਪਰ ਫਿਰ ਵੀ ਬੱਚੇ ਨੇ ਹੈ ਨਾ ਛੋਟੇ, ਕੁਛ ਨਾ ਕੁਛ ਉਹਨਾਂ ਨੂੰ ਕਹਿਣਾ ਕਰਨਾ ਆਪਣੇ ਤੋਂ ਨਹੀਂ ਓਨਾ ਹੁੰਦਾ ਹੈਗਾ। ਲਓ ਜੀ, ਨੂਰ ਖਾ ਰਹੀ ਹੈ ਆਪਣੀ ਸਰਦੀਆਂ ਦੀ ਫੇਵਰਟ ਚੀਜ਼। ਕੀ ਖਾ ਰਿਹਾ ਨੂਰ ਤੂੰ? ਸ਼ੱਕਰਕੰਦੀ। ਕਿੰਨੀ ਕੁ ਵਧੀਆ ਲੱਗਦੀ ਤੈਨੂੰ ਇਹ? ਬੋਲ ਹੋਈ ਜਾਂਦੀ। ਇਹ ਨਾ ਜੀ ਚੁੱਲ੍ਹੇ 'ਤੇ ਭੁੰਨੀ ਹੋਈ ਜਿਹੜੀ ਸ਼ੱਕਰਕੰਦੀ ਆ, ਉਹ ਖਾਂਦੀ ਆ ਅਤੇ ਪਾਣੀ 'ਚ ਉਬਾਲੀ ਹੋਈ ਨਹੀਂ ਖਾਂਦੀ ਹੈਗੀ। ਆ ਦੇਖੋ, ਇੱਥੇ ਬੈਠ ਗਈ ਹੁਣ, ਇਹ ਕੱਪ 'ਚ ਲੈ ਕੇ ਆਈ ਆ ਭੁੰਨਵਾ ਕੇ ਪਾਪਾ ਜੀ ਤੋਂ। ਇੱਥੇ ਬੈਠ ਕੇ ਲੱਗ ਗਈ ਖਾਣ, ਕਹਿੰਦੀ ਮੈਂ ਅੰਦਰ ਬੈਠ ਗਈ ਤਾਂ ਮੇਰੇ ਤੋਂ ਕੋਈ ਲੈ ਨਾ ਜਾਵੇ। ਪਾਪਾ ਜੀ ਖਾ ਰਹੇ ਨੇ ਆਪਣੀ ਰੋਟੀ। ਦੇਖੋ ਉੱਧਰ ਕੱਪੜਿਆਂ ਦਾ ਖਿਲਾਰਾ ਕਿੰਨਾ ਹੋਇਆ ਪਿਆ। ਮੈਨੂੰ ਦੇ ਦੇ ਨੂਰ, ਦੇ ਦੇ। ਹੈਂ? ਹਾਂ ਹਾਂ ਹਾਂ, ਦੇਖ ਦੇਖ ਦੇਖ। ਲਓ ਜੀ, ਤੁਸੀਂ ਵੀ ਖਾ ਲਓ ਆ ਕੇ ਨੂਰ ਤੋਂ ਲੈ ਕੇ ਸ਼ੱਕਰਕੰਦੀ। ਸ਼ੱਕਰਕੰਦੀ ਦੇ ਨਾਲ ਕੱਪੜੇ ਕਾਲੇ ਕਰੀ ਜਾਈਂ ਚੰਗਾ। ਤੇ ਦਰਵਾਜ਼ੇ 'ਚ ਕਿਉਂ ਬੈਠਾ ਤੂੰ? ਹੈਂ? ਦਰਵਾਜ਼ੇ 'ਮੇ ਕਿਉਂ ਬੈਠਾ? ਹੈਂ? ਉਹ ਖੋਹ ਲੂਗੇ ਤੇਰੇ ਤੋਂ? ਦੇਖ ਲਓ, ਮੇਰੇ ਤੋਂ ਖੋਹ ਲੂ ਕਹਿੰਦੇ। ਤੇ ਜੀ ਆਪਾਂ ਲੱਗੇ ਹੋਏ ਸੀ ਰੋਟੀ ਬਣਾਉਣ ਤੇ ਉਧਰ ਦੇਖੋ ਮੇਰੀ ਸਲੈਬ ਦਾ ਹਾਲ।
ਆਹ ਰੋਟੀ ਕਿਹਨੇ ਛੱਡੀ? ਜਸ਼ਨ ਨੇ? ਐਂ ਕਾਹਤੋਂ ਛੱਡੀ ਇਹ? ਇੱਧਰ ਜੀ ਮੇਥੇ, ਸਵੇਰੇ ਪਰੌਂਠੇ ਬਣਾਵਾਂਗੇ। ਇੱਧਰ ਅਦਰਕ ਤੇ ਮੈਂ ਲਿਆ ਚੀਰੀਆਂ ਗਾਜਰਾਂ, ਆਪਾਂ ਬਣਾਵਾਂਗੇ ਜੀ ਅਚਾਰ। ਕਿਵੇਂ ਬਣਾਵਾਂਗੇ ਤਾਂ ਮੈਂ ਤੁਹਾਨੂੰ ਜ਼ਰੂਰ ਦੱਸੂਗੀ। ਬਸ ਇੱਕ ਦੋ ਪਰੌਂਠੀਆਂ ਰਹਿ ਗਈਆਂ, ਆਪਾਂ ਉਹ ਵੀ ਬਣਾ ਲਈਏ। ਤੇ ਬਾਕੀ ਜੀ ਸਬਜ਼ੀ ਦੇਖੋ ਆਪਣੀ ਕਿੰਨੀ ਵਧੀਆ ਬਣ ਕੇ ਹੋਈ ਹੈ ਤਿਆਰ। ਸਾਡੇ ਨਾ ਥੋੜ੍ਹੀ ਜਿਹੀ ਰਸ ਮਿੱਸੀ ਜਿਹੀ ਸਬਜ਼ੀ ਇੱਦਾਂ ਖਾਂਦੇ ਆ ਗਾਜਰਾਂ ਦੀ। ਹਾਂਜੀ, ਇੱਥੇ ਰੋਟੀ ਵਗੈਰਾ ਬਣਾਉਣ ਤੋਂ ਬਾਅਦ ਬੱਚਿਆਂ ਨੇ ਰੋਟੀ ਖਾ ਲਈ ਸੀ, ਪਾਪਾ ਜੀ ਨੇ ਖਾ ਲਈ। ਜਿਹੜੇ ਥੋੜ੍ਹੇ ਜਿਹੇ ਬਰਤਨ ਹੋਏ ਸੀ, ਉਹ ਵੀ ਮੈਂ ਸਾਫ਼ ਕਰਤੇ ਸੀ। ਬਾਕੀ ਕਿਚਨ ਵਗੈਰਾ ਵੀ ਮੈਂ ਇੱਥੇ ਕਲੀਨ ਕਰ ਆਈ ਸੀਗੀ। ਤੇ ਇੱਥੇ ਜਿਹੜੇ ਕੱਪੜੇ ਸੀਗੇ, ਜਿਵੇਂ ਕਿ ਮੈਂ ਤੁਹਾਨੂੰ ਦੁਪਹਿਰੇ ਪਹਿਲਾਂ ਦਿਖਾਏ ਸੀਗੇ ਵੀ ਕੱਪੜੇ ਆਪਣੇ ਬਹੁਤ ਧੋਏ ਹੋਏ ਪਏ ਸੀਗੇ, ਪਰ ਉਹ ਸੁੱਕੇ ਸੀ ਸਾਰੇ। ਮੈਂ ਉਹਨਾਂ ਦੀ ਤੈਹਾਂ ਲਗਾ ਕੇ ਅਲਮੀਰਾ ਦੇ ਵਿੱਚ ਸਾਰੇ ਕੱਪੜੇ ਨੇ ਜਿਹੜੇ ਸੈੱਟ ਕਰਤੇ। ਤੇ ਹਾਂਜੀ, ਕੱਪੜੇ ਵਗੈਰਾ ਸੈਟਿੰਗ ਕਰਨ ਤੋਂ ਬਾਅਦ ਅਲਮੀਰਾ 'ਚ ਵੀ ਬਹੁਤ ਜ਼ਿਆਦਾ ਖਿਲਾਰਾ ਜਿਹਾ ਹੋਇਆ ਪਿਆ ਸੀ, ਕਿਉਂਕਿ 2-3 ਦਿਨ ਮੈਂ ਬਿਮਾਰ ਰਹੀ ਹੈ ਨਾ, ਮੈਥੋਂ ਜ਼ਿਆਦਾ ਇੰਨਾ ਕੰਮ ਆ ਜਿਹੜਾ ਬਿਲਕੁਲ ਵੀ ਨਹੀਂ ਹੋਇਆ ਹੈਗਾ, ਤਾਂ ਕਰਕੇ। ਤੇ ਹਾਂਜੀ, ਇੱਥੇ ਹੈਗੀਆਂ ਸੀ ਸੌਕਸ ਵਗੈਰਾ ਸੀਗੀਆਂ ਬੱਚਿਆਂ ਦੇ, ਗਲਵਜ਼, ਹੈਂਡ ਗਲਵਜ਼ ਹੁੰਦੇ ਜਿਵੇਂ ਹੈ ਨਾ। ਤੇ ਬਾਕੀ ਜਿਵੇਂ ਨੂਰ ਦੇ ਛੋਟੇ ਛੋਟੇ ਜਿਹੇ ਕੱਪੜੇ ਮੈਂ ਉਹ ਪ੍ਰੈਸ ਟੇਬਲ 'ਤੇ ਇੱਥੇ ਰੱਖ ਲਏ ਸੀਗੇ। ਮੈਂ ਕਿਹਾ ਜਿਹੜੀਆਂ ਸੌਕਸ ਵਗੈਰਾ ਨੇ ਸਾਰੀਆਂ ਨਾ ਇਕੱਠੀਆਂ ਕਰਕੇ ਮੈਂ ਨਾ ਜਰਾਬ ਦੇ ਵਿੱਚ ਨਾ ਦੂਜੀ ਜਰਾਬ ਪਾ ਕੇ ਤੇ ਉਹਨਾਂ ਨੂੰ ਰੱਖ ਦਿੰਦੀ ਤਾਂ ਕਿ ਲੱਭਣ ਦੇ ਵਿੱਚ ਥੋੜ੍ਹੀ ਜਿਹੀ ਆਸਾਨੀ ਹੋਵੇ। ਇੱਥੇ ਮੈਂ ਸਾਰੇ ਜਿਹੜੇ ਉਹ ਕੱਪੜੇ ਸੀ ਉਹਨਾਂ ਨੂੰ ਤੈਹਾਂ ਲਗਾ ਰਹੀ ਸੀ, ਕਿਉਂਕਿ ਨਾ ਬੱਚੇ ਛੋਟੇ ਨੇ ਤੇ ਜਦੋਂ ਇੱਕ ਵਾਰੀ ਵੀ ਆਪਾਂ ਇੱਦਾਂ ਰੱਖ ਦਈਏ ਤਾਂ ਸਾਰੇ ਇੱਧਰ ਉੱਧਰ ਖਿੰਡ ਜਾਂਦੇ ਨੇ। ਤੇ ਮੈਂ ਨਾ ਜਿਹੜੇ ਪ੍ਰੈਸ ਟੇਬਲ ਦਾ ਆਪਣਾ ਛੋਟਾ ਜਿਹਾ ਦਰਾਜ ਹੈ, ਮੈਂ ਇਹੀ ਲਗਾਇਆ ਹੋਇਆ ਸੌਕਸ ਲਈ। ਤੇ ਮੈਂ ਸਾਰੀਆਂ ਜਿਹੜੀ ਸੌਕਸ ਨੇ ਇਹਦੇ ਵਿੱਚ ਹੀ ਇਕੱਠੀਆਂ ਕਰਕੇ ਰੱਖ ਦਿੰਦੀ ਹੁੰਦੀ ਹਾਂ, ਤਾਂ ਕਿ ਜਦੋਂ ਜਿਹਨੇ ਪਾਉਣੀਆਂ ਹੋਣ ਆਪਦਾ ਆਰਾਮ ਨਾਲ ਉਹ ਚੱਕ ਲੈਂਦੇ ਨੇਗੇ। ਤੇ ਨਾਲ ਹੀ ਬਸ ਜਿਹੜੇ ਛੋਟੇ ਛੋਟੇ ਜਿਹੇ ਨੂਰ ਦੇ ਕੱਪੜੇ, ਕੁਛ ਕੈਪ ਵਗੈਰਾ ਸੀਗੀਆਂ ਜਿਹੜੀਆਂ ਧੋਈਆਂ ਸੀਗੀਆਂ, ਉਹ ਵੀ ਇੱਥੇ ਮੈਂ ਇਕੱਠੀਆਂ ਕਰਕੇ ਨਾ, ਉਹ ਮੈਂ ਉਹ ਵੀ ਇਕੱਠੀਆਂ ਯਾਨੀ ਕਿ ਰੱਖ ਆਊਂਗੀ ਇੱਕ ਜਗ੍ਹਾ 'ਤੇ ਹੈ ਨਾ, ਬੱਚਿਆਂ ਨੂੰ ਲੱਭਣ ਦੇ ਵਿੱਚ ਜਿਹੜੀ ਆਸਾਨੀ ਜਿਹੀ ਹੋਵੇ। ਕੁਛ ਆ ਮੇਰੇ ਸ਼ੋਲ ਸੀਗੇ, ਸਾਰੇ ਸੈਟਿੰਗ ਕਰਤੀ ਸੀਗੀ ਮੈਂ ਇੱਥੇ, ਕਿਉਂਕਿ ਹੁਣ ਇਹਨਾਂ ਦੇ ਪਾਪਾ ਇੱਥੇ ਆਏ ਨਹੀਂ ਸੀਗੇ। ਤਕਰੀਬਨ ਟਾਈਮ ਆ ਜਿਹੜਾ 8:45 ਦਾ ਹੋ ਗਿਆ ਸੀ। ਮੈਂ ਕਿਹਾ ਚਲੋ ਜਿੰਨਾ ਕੰਮ ਨਿਬੜਦਾ ਉਨਾ ਆਪਣਾ ਖਤਮ ਕਰ ਦਈਏ, ਕਿਉਂਕਿ ਸਵੇਰ ਦੀ ਜਿਹੜੀ ਸਿਰਦਰਦੀ ਆ ਥੋੜ੍ਹੀ ਜਿਹੀ ਚਲੋ ਘੱਟ ਜੂਗੀ। ਤੇ ਹਾਂਜੀ, ਆਪਾਂ ਅੱਜ ਦੇ ਬਲੌਗ the and ਇੱਥੇ ਹੀ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਤੇ ਅੱਗੇ ਵੀ ਆਪਣੇ ਫਰੈਂਡ ਸਰਕਲ 'ਚ, ਆਪਣੇ ਫੈਮਿਲੀ ਸਰਕਲ 'ਚ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆਪਾਂ ਨੈਕਸਟ ਬਲੌਗ ਦੇ ਵਿੱਚ।